ਮੇਰਾ ਕੋਈ ਪਰਸਨਲ ਨਹੀਂ ਹੈ ਜੀ, ਸਾਰਾ ਪ੍ਰਧਾਨ ਜੀ ਦੇ ਹੱਥ ਤੇ।
ਪਾਸ ਹੈ ਜੀ ਦੋ ਨੰਬਰ ਜੀ।
ਇਹ 'ਚ ਵੀ ਹੈ ਨਹੀਂ ਜੀ ਕੰਮ ਉਹ।
ਦੋ ਨੰਬਰ ਪਾਸ ਹੈ।
ਇੱਕ ਮਿੰਟ ਮੁਕੇਸ਼, ਐਸ ਵੀ ਕੰਮ ਹੈ ਨਹੀਂ ਜੀ ਕੋਈ ਪਾਇਆ ਹੋਇਆ ਜੀ।
ਲਿਖਾ ਜੀ।
ਹਾਂਜੀ ਹਾਂ।
ਲਿਖ ਲਓ ਜੀ, ਚਲੋ ਜੀ।
ਨੰਬਰ ਦੋ ਹੈ, ਤਿੰਨ ਹੈਗਾ ਜੀ ਚਾਲੀ ਨਸਬੰਦੀ ਬੋਰਡ ਦੀ।
ਰਾਮ ਸਰੂਪ ਜੀ, ਜੇ ਪਤਾ ਲੱਗਦਾ ਸਾਨੂੰ ਵੀ ਦੱਸੋ।
ਅੱਜ ਮੇਰੇ ਤੇ ਆਈ ਤੁਹਾਡੇ ਵੀ ਆ।
ਅਸੀਂ ਵੀ ਕਾਰਵਾਈ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਸਾਨੂੰ ਇਹ ਪਤਾ ਜ਼ਰੂਰ ਦੇ, ਬਹੁਤ ਮਾੜੀ ਗੱਲ ਹੈ ਜੀ। ਅਸੀਂ ਦੇਖ ਕੇ ਇਹ ਗੱਲ ਕਹੀਏ ਵੀ ਜੇ ਐਮਸੀ ਸਾਹਿਬਾਂ ਨਹੀਂ ਕਰਨਗੇ, ਫਿਰ ਕੰਮ ਕਿਵੇਂ ਚੱਲੂਗਾ ਜੀ? ਬਿਲਕੁਲ ਨੈਗੇਟਿਵ ਜਾਂਦੇ। ਆਪਾਂ ਇੰਨੀ ਮਿਹਨਤ ਕਰਕੇ ਟੈਂਡਰ ਕੀਤੇ ਨੇ, ਟਿਊਬਵੈੱਲ ਲੱਗਣੇ ਨੇ, ਸ਼ਹਿਰ ਦਾ ਪਾਣੀ ਦਾ ਬੁਰਾ ਹਾਲ ਹੈ, ਗਰਮੀ ਆਉਣੀ ਹੈ ਤਾਂ ਤੇ ਇਹ ਤਾਂ ਬਹੁਤ ਜ਼ਰੂਰੀ ਹੈ ਜੀ।
ਇਹ ਕੋ ਇਹ ਕੋ ਗੈਂਗ ਹੋਗਾ ਜੀ, ਐਸੀ ਗੱਲ ਕੋਈ ਨਹੀਂ ਹੈ ਜਿਨ੍ਹਾਂ ਨੇ।
ਕੋਈ ਗੱਲ ਨਹੀਂ, ਪਤਾ ਲੱਗ ਜੂਗਾ ਜੀ ਫਿਰ ਇਹਦੇ ਨਾਲ ਕਿਹੜਾ ਹੁਣ ਜੇ ਹੁਣ ਜੇ ਕਿਸੇ ਐਮਸੀ ਦੇ ਵਾਰਡ ਕੋਲ ਆਇਆ ਕਰੂਗਾ ਤਾਂ ਪਹਿਲਾਂ ਤੁਹਾਨੂੰ ਦਿਖਾ ਦਿਆ ਕਰੂਗਾ ਜੀ। ਅੱਗੇ ਤੋਂ ਤਾਂ ਕੋਈ ਦਿੱਕਤ ਨਹੀਂ।
ਮੈਂ ਸਿਰਫ ਐਮਸੀ ਜ਼ਮਾਨਾ ਦੇ ਧਿਆਨ ਚ ਲੈਂਦਾ ਵੀ ਅੱਗੇ ਤੋਂ ਗੌਰ ਕਰੋ, ਤੁਸੀਂ ਦੇਖੋ ਤੇ ਕਿਹੜੇ ਇਹ ਪਾਸ ਹੈ ਜੀ।
ਲਾਸਟ ਮੀਟਿੰਗ ਹੈ ਟਰਮ ਦੀ, ਤੁਸੀਂ ਲੇਟ ਆ ਰਹੇ ਹੋ।
ਇਹ ਪਿਛਲੀ ਮੀਟਿੰਗ ਦੀ ਕੁਰਸੀ ਪਾਸ ਹੈ ਜੀ, ਇਹ ਪਿਛਲੀ ਮੀਟਿੰਗ ਦੀ ਕੁਰਸੀ ਪਾਸ ਹੈ ਜੀ।
ਪਾਸ ਹੈ।
ਅੱਗੇ ਨੰਬਰ ਦੋ ਹੈ ਜੀ।
ਉਹੀ ਜਿਹੜੀ ਹੋਈ ਸੀ ਬਾਈਟ ਵਾਲੀ। ਸਾਡੇ ਵੀ ਨਹੀਂ ਪਏ। ਕਰੀ ਜਾਈਏ ਯਾਰ।
ਪੱਚੀ ਲੱਖ ਰੁਪਏ ਦੀ ਇਕੱਲੀ ਪਰਮਿਸ਼ਨ
ਦੇ ਗਏ ਮਖਾਂ ਉਹ।
ਉਹ ਪਰਮਿਸ਼ਨ ਨਹੀਂ ਦਿੰਦਾ ਜੀ ਉਹਨਾਂ ਦੀ ਨਾ, ਇਹਨਾਂ ਦੀ ਰੋਡ ਕੱਟੀ ਗਈ, ਮੰਨ ਲਓ ਪਰਮਿਸ਼ਨ ਜੇ ਮਰਜ਼ੀ ਲਓ ਵੀ ਉਹ ਕੰਮ ਇਹ ਕਰਾ ਕੇ ਦੇਣਗੇ ਸੀਵਰੇਜ ਬੋਰਡ ਵਾਲੇ। ਉਹਨਾਂ ਦੀ ਜਿਹੜੀ ਪਾਈਪ ਕ੍ਰੋਸਿੰਗ, ਉਹਨਾਂ ਦੇ ਜੋ ਰੇਟ ਨੇ ਉਹ ਸਰਕਾਰੀ ਰੇਟ ਹੀ ਨੇ। ਉਹ ਤਾਂ ਆਪਾਂ ਨੂੰ ਸਰਕਾਰ ਦੇ ਰੇਟ ਬੀਟੀ ਬਿੱਲ ਭੇਜਣਾ ਉਹਨਾਂ ਨੇ, ਉਹ ਬਿੱਲ ਦੇ ਪੈਸੇ ਜਮ੍ਹਾਂ ਕਰਾਉਣੇ ਨੇ। ਜਿਵੇਂ ਆਪਣੀ ਰੋਡ ਕਟਿੰਗ ਸੱਠ ਹੈ, ਸੌ ਹੈ, ਦੋ ਸੌ ਹੈ, ਉਹਨਾਂ ਦੇ ਉਸ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਜੋ ਵੀ ਰੋਡ ਦੇ।
ਇਹ ਪ੍ਰਾਈਵੇਟ ਬਿਲਡਰ, ਪ੍ਰਾਈਵੇਟ ਕੰਪਨੀ
ਨਾ ਨਾ ਨਾ, ਨਾ, ਸਰਕਾਰ ਨੂੰ ਜਮ੍ਹਾਂ ਹੋਣੇ, ਸੀਵਰੇਜ ਬੋਰਡ ਦੇ ਕੰਮ ਕਰਨੇ।
ਇੱਕ ਇੱਕ
ਲਾਊਗਾ ਉਹ ਲਾਊਗਾ।
ਨਹੀਂ ਨਹੀਂ, ਸੀਵਰੇਜ ਬੋਰਡ ਲਾਊਗਾ ਕਿ ਅਸੀਂ ਲਾਉਂਗੇ?
ਨਹੀਂ, ਆਪਾਂ ਲਾਈਨ ਬੋਰਡ
ਸੀਵਰੇਜ ਬੋਰਡ ਦਾ ਉਹ ਮੇਰੀ ਬਾਤ ਤਾਂ ਸੁਣ ਲਓ ਯਾਰ।
ਉਹ ਗੱਲ ਸੁਣ ਤਾਂ ਲਓ, ਗੱਲ ਠੀਕ ਆ ਉਹਨਾਂ ਦੀ। ਉਹ ਇੱਕ ਮਿੰਟ ਗੱਲ ਤਾਂ
ਜਿਹੜਾ ਪੰਜ ਮਹੀਨੇ ਹੋ ਗਏ ਜੀ ਟਿਊਬਵੈੱਲ ਲੱਗੇ ਨੂੰ, ਸਾਰਾ ਮਾਲ ਪੈ ਗਿਆ। ਇੱਕ ਨਾ ਮੇਰੇ ਵਾਰਡ ਵਿੱਚ ਜਿਹੜਾ ਟਿਊਬਵੈੱਲ ਲੱਗਿਆ ਨਾ ਜੀ, ਜਿਹੜਾ ਠੇਕੇਦਾਰ ਤੋਂ ਜਿਹੜਾ ਪੁਰਾਣਾ ਟਿਊਬਵੈੱਲ ਦਾ ਜੀ, ਉਹਦਾ ਮਾਲ ਚੋਰੀ ਕਰਕੇ ਲੈ ਗਏ ਜੀ ਸਾਰੇ। ਉਸ ਤੋਂ ਬਾਅਦ ਜੀ ਹਾਲੇ ਤੱਕ ਉਹਦਾ ਪਾਣੀ ਸਾਫ਼ ਨਹੀਂ ਹੋਇਆ। ਮੇਰਾ ਖਿਆਲ ਦਸ ਕੇ ਫੋਨ ਤਾਂ ਗੋਇਲ ਨੂੰ ਠੇਕੇਦਾਰ ਨੂੰ ਮੈਂ ਕਰ ਲਏ ਜੁਗਲ।
ਉਹ ਚੱਕਦਾ ਹੀ ਨਹੀਂ ਜੀ, ਉਹ ਫੋਨ ਨਹੀਂ ਚੱਕਦਾ।
ਸਾਨੂੰ ਤਾਂ ਮੈਨੂੰ ਪਤਾ ਨਹੀਂ।
ਦੇਖੋ ਜੀ, ਮੈਂ ਸੀਵਰ ਦਾ ਕਹਿੰਦਾ ਵੀ ਆਪਾਂ ਲਾ ਰਹੇ, ਜਿਹੜਾ ਤੁਸੀਂ ਮੈਨੂੰ ਲਿਖ ਕੇ ਦਿਓ, ਆਪਾਂ ਨੂੰ ਲੈਟਰ ਵੀ ਕੱਢ ਦੇਣਾ ਤੇ ਉਹ
ਲੈਟਰ ਕੱਢੀ ਗਈ ਜੀ, ਜੈ ਸਾਹਿਬ ਦੱਸੋ ਕਿ ਆਪਣੇ ਲੈਟਰ ਦਾ।
ਸਾਡੀ ਚਾਰ ਮਹੀਨੇ ਹੋ ਗਏ ਬੋਰ ਹੋਏ ਨੂੰ, ਹੁਣ ਤੱਕ ਉੱਥੇ
ਸਰ ਮੈਂ ਲਵਾ ਦੂੰ, ਮੈਂ ਤੁਹਾਡੇ ਤੁਹਾਡੇ
ਆਈ ਆ।
ਸਰ, ਸਾਨੂੰ ਜਵਾਬ ਤਾਂ ਲੈ ਲੈਣ ਦਿਓ ਸਰ ਜੀ, ਇਹਨਾਂ ਦਾ ਜਵਾਬ ਤਾਂ ਜਵਾਬ ਤਾਂ ਲੈ ਲੈਣ ਦਿਓ ਇਹਨਾਂ ਤੇ, ਇਹਨਾਂ ਤੋਂ ਜਵਾਬ ਤਾਂ ਲੈ ਲਈਏ।
ਕਹਿਣਾ ਵੀ
ਆਏ ਯਾਰ, ਇਹਨੇ ਕਿਆ ਜਵਾਬ ਦੇਣਾ? ਨਵੇਂ ਤਾਂ ਆਏ ਯਾਰ।
ਉਹ ਦਸ ਚਲੋ ਉਹ ਦੇਖੋ, ਜੇਈ ਦਾ ਪੁਰਾਣਾ ਬੈਠਾ ਯਾਰ।
ਕੋਈ ਗੱਲ ਨਹੀਂ,
ਪ੍ਰੋਬਲਮ ਹੈ ਨਹੀਂ, ਜੇ ਇਹ ਨਵੇਂ ਆਏ, ਪੁਰਾਣੇ ਕਾਕੇ ਨਾਲ ਲੈ ਗਿਆ।
ਉਹ ਲੈ ਗਿਆ ਨਾਲੇ।
ਐਮਸੀ ਸਾਹਿਬ, ਇੱਕ ਮਿੰਟ।
ਗੋਇਲ ਟਿਊਬਵੈੱਲ ਨੂੰ ਨਾ ਅੱਜ ਦੁਪਹਿਰ ਤੋਂ ਬਾਅਦ ਬੁਲਾਇਆ ਮੈਂ ਇੱਥੇ ਤੇ ਉਹ ਆਏਗਾ ਸਰ।
ਤੁਸੀਂ ਹੁਣੀ ਬੁਲਾ ਲਓ ਜੀ, ਸਾਰਿਆਂ ਨਾਲ ਗੱਲ
ਸਰ, ਉਹ ਕਰਦਾ ਨਹੀਂ ਜੀ, ਉਹ ਲੋਕਲ ਨਹੀਂ ਨਾ ਹੈਗਾ।
ਘੰਟਾ ਲੱਗਣਾ ਜੀ।
ਉਹਨਾਂ ਗੱਡੀ ਭੇਜ ਕੇ ਲਿਆਉਣਾ ਪੈਣਾ ਜੀ ਗੱਡੀ।
ਨਹੀਂ ਨਹੀਂ, ਉਹ ਲਿਆਵਾਂਗੇ, ਕੋਈ ਗੱਲ ਨਹੀਂ।
ਈਓ ਸਾਹਿਬ ਨਹੀਂ ਭੇਜਣਾ।
ਮੈਂ ਮੈਂ ਦੁਪਹਿਰ ਤੋਂ ਬਾਅਦ ਤੁਹਾਡੇ ਕੋਲ ਗੇੜਾ ਵੀ ਮਾਰ ਲੂੰਗਾ ਜਦੋਂ ਤੁਸੀਂ ਫ੍ਰੀ ਹੋ।
ਨਹੀਂ ਸਰ, ਇੱਧਰ ਵੀ ਮਾਰਿਓ। ਐਸਡੀਓ ਸਾਹਿਬ ਨੇ ਫੋਨ ਕਰਕੇ, ਸੁਣੋ ਗੱਲ ਜੀ, ਐਸਡੀਓ ਸਾਹਿਬ ਨੇ ਵੀ ਫੋਨ ਕਰਿਆ, ਕਹਿੰਦੇ ਐਕਸੀ ਸਾਹਿਬ ਨੂੰ ਫੋਨ ਕਰੋ। ਐਸਡੀਓ ਪਤਾ ਕੀ ਕਹਿੰਦਾ ਜੀ? ਕਹਿੰਦਾ ਵੀ ਇਹ ਸੁਣਦਾ ਨਹੀਂ ਯਾਰ, ਕਹਿੰਦਾ ਠੇ- ਠੇਕੇਦਾਰ ਜਿਹੜਾ ਹੈਗਾ, ਕਹਿੰਦਾ ਐਕਸੀ ਸਾਹਿਬ ਨਾਲ ਗੱਲ ਕਰੋ, ਉਹਨਾਂ ਨਾਲ ਗੱਲ ਕਰੀ, ਉਹ ਕਹਿੰਦੇ ਅਸੀਂ ਭੇਜੂਗੇ ਜੀ।
ਟੇਕ ਓਵਰ ਕਰ ਜੀ ਆ ਜੀ।
ਜੀ ਕਰ ਲਓ, ਪਾਣੀ ਦਾ ਤਾਂ ਸਾਫ ਲੈ ਲਓ, ਪਾਣੀ ਦਾ ਫੇਰ ਹੀ ਚੱਲੂ।
ਅਗਲਾ ਹੈਗਾ ਜੀ ਜਿਹਦਾ ਅਹ, ਜਿਹਦਾ ਕੰਪਲੈਕਸ ਵਿੱਚ ਮੇਰੀ ਜ਼ਮੀਨ ਵਿੱਚ ਕੌਂਸਲ ਵੱਲੋਂ ਰੱਖੇ ਜਨਰੇਟਰ ਦੇ ਕਿਰਾਏ ਵਾਸਤੇ।
ਬਾਰਾਂ ਨੰਬਰ ਕੱਢ ਫਿਰ, ਬਾਰਾਂ ਨੰਬਰ ਕੱਢ।
ਮੈਂ ਪੜ੍ਹਦਾ ਇਹਨੂੰ ਪੜ੍ਹਦਾ ਮੈਂ।
ਹਾਂਜੀ।
ਤੁਸੀਂ ਹਜ਼ਾਰ ਰੁਪਈਆ, ਦਸ ਹਜ਼ਾਰ, ਵੀਹ ਹਜ਼ਾਰ ਦੋਗੇ?
ਹਾਂਜੀ।
ਇਸ ਟਾਈਮ ਪ੍ਰਧਾਨ ਹੈ ਬੀਬੀ ਤੂੰ ਲਿਖ ਕੇ ਦੇ ਸਕਦਾ?
ਜਸਪ੍ਰੀਤ ਕੌਰ।
ਨਾ।
ਇਹ ਦੱਸੋ ਜੀ।
ਦੱਸੋ ਜੀ, ਬਾਰਾਂ ਨੰਬਰ ਦਾ ਜੀ।
ਟਿਊਬਵੈੱਲ ਤਾਂ ਲੱਗਿਆ ਨਾ ਜੀ ਉੱਥੇ, ਜਗ੍ਹਾ ਤੇ ਲਈ ਆਪਾਂ, ਫਿਰ ਕੀ ਹੋ ਗਿਆ? ਫਿਰ ਕਿਹੜੀ ਗੱਲ?
ਲੱਗਿਆ ਵਾ, ਮੈਂ ਇਹ ਨਹੀਂ ਕਹਿੰਦਾ, ਮੈਂ ਤਾਂ ਗੱਲ ਜਿਹੜੀ ਗੱਲ ਉਹਦੀ ਪੁੱਛੀ
ਦਸ ਹਜ਼ਾਰ।
ਗੱਲ ਸੁਣਨ ਦੀ ਜ਼ਰੂਰਤ ਨਹੀਂ ਹੈ, ਜਿਹੜਾ ਕੋਈ ਇਸ ਸ਼ਹਿਰ ਦਾ ਕੁਝ ਲੱਗਦਾ ਵੀ ਨਹੀਂ ਹੈਗਾ, ਉਹਨਾਂ ਦੀ ਗੱਲਾਂ ਨੂੰ ਸੁਣਨ ਦੀ ਜ਼ਰੂਰਤ ਨਹੀਂ ਹੈਗੀ। ਕੋਈ ਕੁਝ ਲੱਗਿਆ ਹੋਵੇ ਸ਼ਹਿਰ ਦਾ ਕੁਝ ਨਹੀਂ, ਲੇਕਿਨ ਇਸ ਟਾਈਮ ਮੌਜੂਦਾ ਐਮਸੀ ਤੇ ਮੌਜੂਦਾ ਪ੍ਰਧਾਨ ਸ਼ਹਿਰ ਨੂੰ ਚਲਾ ਰਹੇ ਨੇ, ਤਾਂ ਉਹਨਾਂ ਦੀ ਹੀ ਗੱਲ ਨੂੰ ਸੁਣਿਆ ਜਾਵੇ, ਉਹਨਾਂ ਨੂੰ ਹੀ ਸਾਰਾ ਕੁਝ ਦੱਸਿਆ ਜਾਵੇ, ਉਹਨਾਂ ਦੇ ਵਾਰਡ ਦੇ ਵਿੱਚ ਜੋ ਹੋ ਰਿਹਾ ਉਹ ਕਿਹਾ ਜਾਵੇ, ਉਹਨਾਂ ਨੂੰ ਬੁਲਾਇਆ ਜਾਵੇ। ਜਿਸ ਤਰੀਕੇ ਦਾ ਵੀ ਉਹਨਾਂ ਦੇ ਵਾਰਡ ਦੇ ਵਿੱਚ ਜੋ ਵੀ ਕੁਝ ਹੋ ਰਿਹਾ, ਤੁਹਾਡੀ ਸਾਰਿਆਂ ਦੀ ਰਿਸਪੌਂਸਿਬਿਲਟੀ ਬਣਦੀ ਹੈ ਵੀ ਅਸੀਂ ਤੁਹਾਡੇ ਵਾਰਡ 'ਚ ਆਏ ਹਾਂ, ਤੁਹਾਡੇ ਵਾਰਡ 'ਚ ਅੱਜ ਅਸੀਂ ਇਹ ਕਾਰਵਾਈ ਕਰਨ ਲੱਗੇ ਹਾਂ ਜਾਂ ਇਹ ਕੰਮ ਕਰਨ ਲੱਗੇ ਹਾਂ। ਤੁਹਾਡੇ ਸਾਰੇ ਅਫਸਰਾਂ ਦੀ ਰਿਸਪੌਂਸਿਬਿਲਟੀ ਬਣਦੀ ਹੈ। ਅੱਜ ਤੋਂ ਬਾਅਦ ਕੋਈ ਵੀ ਕੰਮ ਕਿਸੇ ਦੇ ਵੀ ਵਾਰਡ 'ਚ ਕਰਨ ਜਾਣਾ, ਕਿਸੇ ਵੀ ਠੇਕੇਦਾਰ ਦੇ ਥਰੂ, ਤੁਹਾਡੇ ਥਰੂ ਜਾਂ ਕੋਈ ਕਾਰਵਾਈ ਕਰਨੀ ਹੈ, ਤਾਂ ਉੱਥੋਂ ਦੇ ਐਮਸੀ ਨੂੰ ਉਸ ਚੀਜ਼ ਬਾਰੇ ਪਤਾ ਹੋਣਾ ਚਾਹੀਦਾ ਜਾਂ ਉਹਨਾਂ ਨੂੰ ਬੁਲਾਉਣਾ ਚਾਹੀਦਾ। ਤੇ ਇਸ ਚੀਜ਼ ਦਾ ਆਸ਼ਵਾਸਨ ਤੁਸੀਂ ਦਿਓ ਸਾਰੇ ਐਮਸੀਆਂ ਨੂੰ।
ਪ੍ਰਧਾਨ ਜੀ।
ਵੀਹ ਹਜ਼ਾਰ ਰੁਪਇਆ, ਪੰਦਰਾਂ ਹਜ਼ਾਰ ਰੁਪਇਆ ਸਾਲ ਦਾ ਹੁੰਦਾ।
ਸਾਲ ਦਾ ਤਾਂ
ਤੁਸੀਂ ਦਸ ਹਜ਼ਾਰ ਰੁਪਇਆ ਮਹੀਨਾ ਯਾਰ, ਆ ਨਹੀਂ ਕਿਹਾ।
ਮੈਂ ਨਹੀਂ ਕਹਿ ਰਿਹਾ ਮੈਂ।
ਆਪਾਂ ਤਾਂ ਵੀ ਐਂਟੀ ਆ ਤੇ ਆਪਾਂ ਦਸ ਹਜ਼ਾਰ ਰੁਪਇਆ ਦਾ ਕਿਰਾਇਆ ਦੁਕਾਨ ਦਾ ਹੋ ਜਾਂਦਾ।
ਮੈਂ ਕਹਿੰਦਾ ਵੀ ਸਤਾਈ ਟਿਊਬਲਾਂ ਪਰ ਸਤਾਈ ਜਨਰੇਟਰ ਰਖਾ ਦੋ, ਕੱਟ ਲੱਗਣਾ।
ਚਲੋ ਅਸੀਂ ਤਾਂ ਕਹਿੰਦੇ ਭਾਈ ਉਹ ਤੇਰੀ ਗੱਲ ਮੰਨ ਗਿਆ, ਠੀਕ ਹੈ। ਮੇਰੀ ਗੱਲ ਸੁਣੋ।
ਕਿਰਾਇਆ ਜ਼ਿਆਦਾ ਹੈ ਆ ਕਹਿ ਰਹੇ ਹੈ।
ਕਿਰਾਇਆ ਜ਼ਿਆਦਾ ਇਹ ਤਾਂ ਜ਼ਿਆਦਾ ਆਪਣਾ ਤਾਂ
ਇਹਨੂੰ ਕਿਆ ਬਾਤ ਹੈ, ਜਗ੍ਹਾ ਹੋ ਗਈ ਇਹ ਜਗ੍ਹਾ ਲੈਂਦਾ ਆਪਣੇ ਜਗ੍ਹਾ ਦਾ ਹੱਕ ਹੈ।
ਜਗ੍ਹਾ ਆਪਣੀ ਲੈਣਾ, ਕਿਰਾਇਆ ਤੇ ਖੜਾ ਕੇ ਤਾਲਾ ਪਾ ਲਓ।
ਜਨਰੇਟਰ ਕੱਟ ਕਰਕੇ ਹੋਰ ਜਗ੍ਹਾ
ਚਕਾ ਲਓ, ਮੈਂ ਤਾਂ ਕਹਿੰਦਾ ਚਕਾ ਦਿਓ, ਫਿਰ ਕੀ ਹੈ? ਅਗਲੇ ਜਗ੍ਹਾ ਖਾਲੀ ਕਰ ਦੋ ਮੈਨੂੰ।
ਨਹੀਂ ਨਹੀਂ, ਆਏ
ਫਿਰ ਉਹ
ਨਹੀਂ ਨਹੀਂ, ਕਿਰਾਇਆ ਜ਼ਿਆਦਾ, ਕਿਰਾਇਆ ਜ਼ਿਆਦਾ। ਜਿਹੜੇ ਕੰਮ ਰਹਿ ਗਏ ਹੁਣ ਟੈਬਲੇਟ ਵਿੱਚ ਪਾ ਲਓ।
ਟੇਬਲੇਟ ਪਾ।
ਕੈਂਸਲ ਕਰੋ, ਕੈਂਸਲ ਕਰੋ।
ਜਿਹੜਾ ਕੱਢਿਆ ਦੁਬਾਰਾ ਏਜੰਡਾ, ਉਹਦੀ ਕਾਪੀ ਦੇ ਦਿਓ ਸਾਰਿਆਂ ਨੇ, ਫੇਰ ਰੌਲਾ ਪੈਣਾ।
ਸਤਿ ਸ਼੍ਰੀ ਅਕਾਲ ਜੀ। ਅੱਜ ਦਸ ਤਿੰਨ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਨੂੰ ਨਗਰ ਕੌਂਸਲ ਖਰੜ ਦੇ ਹਾਊਸ ਦੇ ਵਿੱਚ ਇੱਕ ਸਧਾਰਨ ਮੀਟਿੰਗ ਪਾਸ ਕੀਤੀ ਗਈ ਹੈ, ਜਿਹਦੇ ਵਿੱਚ ਕਰੋੜਾਂ ਦੇ ਕੰਮ ਹੈ ਜੋ ਅਸੀਂ ਡਿਵੈਲਪਮੈਂਟ ਦੇ ਪਾਸ ਕੀਤੇ ਹੈ। ਹਰੇਕ ਵਾਰਡ ਦੇ ਹਰੇਕ ਐਮਸੀ ਹੈ ਜੋ ਸੈਟੀਸਫਾਈ ਹੈਗੇ ਆ ਆਪਣੇ ਐਸਟੀਮੇਟਸ ਨੂੰ ਲੈ ਕੇ। ਸੋ ਜਲਦੀ ਇਹਨਾਂ ਕੰਮਾਂ ਨੂੰ ਉੱਪਰੋਂ ਪਾਸ ਵੀ ਕਰਵਾਇਆ ਜਾਵੇਗਾ ਤੇ ਜਲ- ਜਲਦੀ ਹੀ ਇਸ ਕੰਮਾਂ ਨੂੰ ਅਸੀਂ ਨੇਪਰੇ ਚਾੜਾਂਗੇ।
ਕਜੌਲੀ ਵਾਟਰ ਵਰਕ?
ਕਜੌਲੀ ਵਾਟਰ ਵਰਕਸ ਦੇ ਅਸੀਂ ਅ, ਸੀਵਰੇਜ ਬੋਰਡ ਤੋਂ ਵੀ ਆਪਣੇ ਜਿਹੜੇ ਨਵੇਂ ਐਸਡੀਓ ਔਰ ਜੇਈ ਨੂੰ ਕਾਲ ਕੀਤੀ ਸੀ ਤੇ ਉਹਨਾਂ ਦੁਆਰਾ ਵੀ ਅ, ਕਜੌਲੀ ਵਾਟਰ ਵਰਕਸ ਨੂੰ ਲੈ ਕੇ ਸਾਰੀ ਬਰੀਫ ਦਿੱਤੀ ਗਈ ਹੈ ਤੇ ਉਹਨਾਂ ਨੇ ਵੀ ਇਦਾਂ ਹੀ ਕਿਹਾ ਕਿ ਅਸੀਂ ਇਸ ਕੰਮ ਨੂੰ ਜਲਦ ਤੋਂ ਜਲਦ ਸ਼ੁਰੂ ਕਰਵਾਵਾਂਗੇ। ਲੇਕਿਨ ਹਾਂ, ਇੰਨਾ ਜ਼ਰੂਰ ਕਹਿਣਾ ਚਾਹੁੰਦੀ ਕਿ ਇਸ ਕੰਮ ਨੂੰ ਬਹੁਤ ਦੇਰੀ ਹੋ ਰਹੀ ਹੈ, ਜਿਸ ਕਰਕੇ ਆਪਣੇ ਜਿਸ ਚੀਜ਼ ਨੂੰ, ਜਿਸ ਪਾਣੀ ਦੀ ਕਮੀ ਨੂੰ ਅਸੀਂ ਕਜੌਲੀ ਦੇ ਥਰੂ ਪੂਰਾ ਕਰ ਸਕਦੇ ਹਾਂ, ਉਹ ਕੰਮ ਹੈ ਜੋ ਬਹੁਤ ਡਿਲੇ ਹੋ ਰਿਹਾ ਹੈ। ਸੋ ਮੈਂ ਸੀਵਰੇਜ ਬੋਰਡ ਵਾਲਿਆਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਇਸ ਕੰਮ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇ ਤਾਂ ਜੋ ਸ਼ਹਿਰ ਦੀ ਜੋ ਪਾਣੀ ਦੀ ਸਮੱਸਿਆ ਉਹ ਹੱਲ ਕੀਤੀ ਜਾਵੇ ਤੇ ਘੱਟ ਟਿਊਬਵੈੱਲ ਲਗਾਏ ਜਾਣ, ਕਿਉਂਕਿ ਟਿਊਬਵੈੱਲ ਲੱਗਣ ਦੇ ਨਾਲ ਜੋ ਅੰਡਰਗਰਾਊਂਡ ਵਾਟਰ ਹੈ ਉਹ ਬਹੁਤ ਘੱਟ ਰਿਹਾ ਹੈ, ਧਰਤੀ ਦਾ ਲੈਵਲ ਹੈ ਜਿਹੜਾ ਪਾਣੀ ਦਾ ਉਹ ਨੀਚੇ ਜਾ ਰਿਹਾ ਹੈ। ਸੋ ਆਪਾਂ ਨੂੰ ਇਹੀ ਕਹਿਣਾ ਕਿ ਨਹਿਰੀ ਪਾਣੀ ਜਲਦ ਤੋਂ ਜਲਦ ਹੈ ਜਿਹੜਾ ਖਰੜ ਦੇ ਵਿੱਚ ਆ ਸਕੇ।
ਕਿੰਨੇ ਟਿਊਬਵੈੱਲ ਅਪਰੂਵ ਹੋਏ ਅੱਜ?
ਟਿਊਬਵੈੱਲ ਕਾਫੀ ਨੇ, ਸਤਾਰਾਂ ਅਠਾਰਾਂ ਟਿਊਬਵੈੱਲ ਹੈਗੇ ਆ। ਪਹਿਲੀ ਮੀਟਿੰਗ ਸੀਗੀ ਉਸ 'ਚ ਵੀ ਸੀਗੇ, ਹੁਣ ਵੀ ਨੇ। ਲੇਕਿਨ ਮੈਂ ਇੰਨਾ ਹੀ ਕਹਿਣਾ ਚਾਹੁੰਦੀ ਕਿ ਅਸੀਂ ਨਹਿਰੀ ਪਾਣੀ ਨੂੰ ਜਲਦ ਤੋਂ ਜਲਦ ਸ਼ਹਿਰ ਵਿੱਚ ਲਿਆਉਣ ਦੀ ਮੈਂ ਦਰਖਾਸਤ ਵੀ ਕਰਦੀ ਹਾਂ ਤੇ ਇਹ ਵੀ ਕਹਿਣਾ ਚਾਹੁੰਦੀ ਕਿ ਇਹ ਪਾਣੀ ਹੈ ਜੋ ਸ਼ਹਿਰ ਲਈ ਬਹੁਤ ਅ, ਫਾਇਦੇਮੰਦ ਰਹੇਗਾ, ਕਿਉਂਕਿ ਜੋ ਅੰਡਰ ਵਾਟਰ ਆਪਣਾ ਧਰਤੀ ਦੇ ਨੀਚੇ ਪਾਣੀ ਹੈ ਉਹ ਕਜੌਲੀ ਦੀ ਵਜ੍ਹਾ ਤੋਂ ਬਚ ਜਾਏਗਾ।
ਕਜੌਲੀ
ਮੇਰਾ ਨਾਮ ਦੀਪਕ ਕੁਮਾਰ ਹੈ ਜੀ।
ਇੱਕ ਸੀਵਰੇਜ ਜਿਹੜਾ ਕਜੌਲੀ ਵਾਟਰ ਵਰਕ ਕਰਨਾ ਸੀ।
ਕਜੌਲੀ ਕਿਉਂ ਨਹੀਂ ਆਇਆ?
ਮੈਂ ਇਹਦੇ ਬਾਰੇ ਤੁਹਾਨੂੰ ਅਪਡੇਟ ਸਟੇਟਸ ਦੱਸਣਾ ਚਾਹੂੰਗਾ। ਇਸ ਕੰਮ ਦੇ ਅੱਜ ਦੀ ਡੇਟ ਸਟੇਟਸ ਇਹ ਹੈ ਕਿ ਇਹਦੇ ਟੈਂਡਰ ਖੁੱਲ ਚੁੱਕੇ ਹੈ।
ਕਜੌਲੀ।
ਟੈਂਡਰ ਖੁੱਲਣ ਤੋਂ ਬਾਅਦ ਇੱਕ ਅਪਰੂਵਲ ਕਮੇਟੀ ਹੁੰਦੀ ਹੈ, ਉਹਦੇ ਵਿੱਚ ਇਹ ਗਿਆ ਹੋਇਆ ਟੈਂਡਰ ਤੇ ਅਸੀਂ ਕੋਸ਼ਿਸ਼ ਕਰਕੇ ਉਹਨੂੰ ਫਟਾਫਟ ਉਸ ਤੋਂ ਅਪਰੂਵਲ ਕਰਵਾ ਲੈਂਦੇ ਹਾਂ। ਮੋਸਟ ਪ੍ਰੋਬੇਬਲੀ ਮਾਰਚ ਦੇ ਮਹੀਨੇ ਵਿੱਚ ਟੈਂਡਰ ਅਲਾਟ ਹੋ ਜਾਏਗਾ। ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਇਸ ਕੰਮ ਨੂੰ ਅੱਗੇ ਕਰਨ ਦਾ ਸਮਾਂ ਡੇਢ ਸਾਲ ਤੱਕ ਹੈ। ਜੇ ਮੰਨ ਲਓ ਆਪਣਾ ਅਪ੍ਰੈਲ ਦੇ ਵਿੱਚ ਕੰਮ ਸ਼ੁਰੂ ਹੋ ਜਾਂਦਾ ਹੈ ਤੇ ਡੇਢ ਸਾਲ ਦਾ ਉਹਨੂੰ ਸਮਾਂ ਲੱਗੇਗਾ ਸਰ।
ਸਰ, ਸਾਢੇ ਚਾਰ ਲੇਟ ਹੋਣ ਦਾ
ਤੇ ਹੋਣ ਦਾ ਕਾਰਨ ਸਰ ਉਹਦੇ 'ਚ ਇਸ਼ੂ ਇਹ ਹੈ, ਮੈਂ ਅੱਜ ਹੀ ਜੁਆਇਨ ਕੀਤਾ ਹੈਗਾ, I am new here, ਤੇ ਪਿਛਲਾ ਰਿਕਾਰਡ ਦੇਖ ਕੇ ਹੀ ਮੈਂ ਦੱਸ ਸਕਦਾ ਵੀ ਲੇਟ ਹੋਣ ਦੇ ਕੀ ਕਾਰਨ ਹੈ। ਇਸ ਟਾਈਮ ਮੈਂ ਆਫੀਸ਼ੀਅਲੀ ਕੁਝ ਨਹੀਂ ਦੱਸ ਸਕਦਾ ਲੇਟ ਹੋਣ ਦੇ ਕੀ ਕਾਰਨ ਹੈ, ਬਟ ਮੈਂ ਅੱਜ ਦਾ ਸਟੇਟਸ ਦੱਸ ਰਿਹਾ ਕਿ ਇਹਦਾ ਟੈਂਡਰ ਹੋ ਚੁੱਕਿਆ ਹੈਗਾ, ਟੈਂਡਰ ਅਪਰੂਵਲ ਕਮੇਟੀ ਦੇ ਵਿੱਚ ਟੈਂਡਰ ਭੇਜਤਾ ਹੈਗਾ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਪੂਰੀ ਜਦੋਜਹਿਦ ਲਾ ਕੇ ਕੰਮ ਨੂੰ ਛੇਤੀ ਤੋਂ ਛੇਤੀ ਸ਼ੁਰੂ ਕਰਾਈਏ। ਜਿੰਨਾ ਪਿੱਛੇ ਡਿਲੇ ਹੋਇਆ ਹੈ, ਉਹ ਅੱਗੇ ਆਪਾਂ ਮੀਟ ਆਊਟ ਕਰ ਲਈਏ।
ਲੇਆਊਟ ਕੀ ਹੋਏਗਾ, ਕਿੱਥੋਂ
ਜੇ ਨਾ ਇਹ ਤੁਸੀਂ
ਸਰ ਦੇਖੋ, ਕਈ ਤਰ੍ਹਾਂ ਦੇ ਹਿੰਡਰੈਂਸਿਸ ਆ ਜਾਂਦੀਆਂ ਹੈਗੀਆਂ, ਕੋਈ ਅਪਰੂਵਲ ਆਣੀ ਹੈ ਕਿਸੇ ਪਾਸਿਓਂ।
ਕੋਈ ਮੰਨ ਲਓ ਫੰਡ ਦੀ ਸ਼ਾਰਟੇਜ ਹੋ ਗਈ ਹੈ, ਮੈਂ ਆਫੀਸ਼ੀਅਲੀ ਨਹੀਂ ਕਹਿ ਰਿਹਾ ਕਿਉਂਕਿ ਮੇਰੇ ਕੋਲ ਪਿਛਲਾ ਰਿਕਾਰਡ ਨਹੀਂ ਹੈ, ਬਟ ਫਿਰ ਵੀ ਮੈਂ ਇਹ ਕਹਿ ਸਕਦਾ ਕਿ ਅੱਜ ਦੀ ਡੇਟ ਸਟੇਟਸ ਇਹ ਹੈ ਕਿ ਉਹਦਾ ਟੈਂਡਰ ਖੁੱਲ ਗਿਆ। ਜਿੰਨਾ ਡਿਲੇ ਹੋ ਗਿਆ, ਹੁਣ ਅੱਗੇ ਨਹੀਂ ਹੋਏਗਾ ਜੀ।
ਸਰ, ਇਹ ਕਿੱਥੋਂ ਸਟਾਰਟ ਕਿੱਦਾਂ ਹੋਏਗਾ, ਦੱਸੋ ਕੋਈ ਖਰੜ ਵਾਸੀਆਂ ਨੂੰ? ਕਜੌਲੀ ਪਾਣੀ।
ਸਰ, ਉਹਦਾ ਮੈਂ ਤੁਹਾਨੂੰ ਦੱਸਿਆ ਨਾ, ਮੈਂ ਅੱਜ ਹੀ ਜੁਆਇਨ ਕੀਤਾ ਹੈਗਾ ਤੇ ਉਹਦੇ ਲੇਆਊਟ ਪਲਾਨ ਦੇਖ ਕੇ ਹੀ ਮੈਂ ਦੱਸ ਸਕਦਾ। ਇਹ ਜਿਹੜਾ ਸਟੇਟਸ ਹੈ, ਮੈਂ ਵੀ ਔਨ ਰਿਕਾਰਡ ਪੁਰਾਣੇ ਐਸਡੀਓ ਸਾਹਿਬ ਤੋਂ ਪੁੱਛ ਕੇ ਹੀ ਦੱਸਿਆ।
ਸੀ ਪੂਰੇ ਤੇ ਚੱਲੇਗਾ ਨਾ?
ਟੈਂਡਰ ਖੁੱਲ ਗਿਆ।
ਬਿਲਕੁਲ।
ਟੈਂਡਰ ਖੁੱਲ ਚੁੱਕਿਆ, ਇਹ ਅਪਰੂਵਲ।
ਬਿਲਕੁਲ।
ਕੀ ਉਹਨਾਂ ਨੇ ਕੀ ਅਪਰੂਵਲ ਕਰਨਾ ਇਸ ਇਸ
ਉਸ 'ਚ ਸਰ ਐਦਾਂ ਹੁੰਦਾ ਨਾ, ਹਰੇਕ ਬੰਦੇ ਦੀ ਕੰਪੀਟੈਂਸੀ ਹੁੰਦੀ ਹੈ।
ਜੀ।
ਐਕਸ਼ਨ ਸਾਹਿਬ ਦੀ ਆਪਣੀ ਕੰਪੀਟੈਂਸੀ ਵੀ ਇੰਨੇ ਲੱਖ ਤੱਕ ਕਰ ਸਕਦੇ ਆ, ਐਸਸੀ ਸਾਹਿਬ ਦੀ, ਉਸ ਤੋਂ ਚੀਫ ਸਾਹਿਬ ਦੀ, ਉਹ ਜਿਸ ਕੰਪੀਟੈਂਸੀ 'ਚ ਉਹ ਜਾਂਦਾ, ਉਸ ਕੰਪੀਟੈਂਸੀ ਨੇ ਜਿਹਨੇ ਅਪਰੂਵ ਕਰਨਾ, ਉਹਦੇ ਕੋਲ ਗਿਆ, ਕਿਉਂਕਿ ਇਹ ਤੇਈ ਕਰੋੜ ਰੁਪਏ ਦਾ ਪ੍ਰੋਜੈਕਟ ਸੀਗਾ।
ਜੀ। ਕਿਸੇ ਕਿਸੇ ਠੇਕੇਦਾਰ ਨੂੰ ਅਲਾਟ ਹੋ ਚੁੱਕਿਆ ਵੈਸੇ?
ਥੋੜਾ ਸਰ, ਅਲਾਟ ਬਾਅਦ ਚ ਹੁੰਦਾ ਹੁੰਦਾ, ਪਹਿਲੇ ਖੁੱਲ ਗਿਆ, ਉਹਦੇ ਚ ਪਤਾ ਲੱਗ ਜਾਂਦਾ ਹੁੰਦਾ ਵੀ ਆਪਾਂ ਕਿਹੜੇ ਕਿਹੜੇ ਠੇਕੇਦਾਰ ਆਏ ਆ, ਕਿਹਦਾ ਲੋਐਸਟ ਹੈ।
ਸਾਨੂੰ ਪਤਾ ਲੱਗ
ਸਰ, ਐਦਾਂ ਦਾ ਤਾਂ ਕੁਝ ਨਹੀਂ ਹੈ, ਕੰਮ ਤਾਂ ਹੁੰਦੇ ਹੀ ਹੈ ਸਾਰੇ। ਉਹ ਡਿਵੈਲਪਮੈਂਟ ਦੇ ਕੰਮ ਦੇ ਵਿੱਚ ਤਾਂ ਕੋਈ ਪੋਲੀਟੀਕਲ ਪ੍ਰੈਸ਼ਰ ਹੁੰਦਾ ਨਹੀਂ ਹੈ ਸਰ, ਕੰਮ ਤਾਂ ਚੱਲਣੀ ਹੈ ਸਰ। ਚਲੋ।